ਸਭ ਤੋਂ ਅਹਿਮ ਖਬਰ ਦੇ ਨਾਲ ਦੱਸਦੇ ਕਿ ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋਵੇਗੀ ਫ਼ਿਲਮ punjab ਪਚਾਨਵੇਂ। Diljit Dosanjh ਜਿਨ੍ਹਾਂ ਦੇ ਵੱਲੋਂ ਇੱਕ ਪੋਸਟ ਸਾਂਝਾ ਕੀਤੀ ਗਈ ਹੈ, ਪੋਸਟ ਦੇ ਜ਼ਰੀਏ ਉਹਨਾਂ ਦੇ ਵੱਲੋਂ ਆਪਣੇ ਫੈਨਸ ਤੋਂ ਮਾਫੀ ਵੀ ਮੰਗੀ ਗਈ ਹੈ। ਇੰਸਟਾਗ੍ਰਾਮ ਤੇ ਦਿਲਜੀਤ ਦੋਸਾਂਝ ਦੇ ਵੱਲੋਂ ਪੋਸਟ ਸਾਂਝਾ ਕੀਤੀ ਗਈ ਹੈ। ਦੱਸਦੇ ਕਿ ਪਹਿਲਾਂ ਸੱਤ ਫਰਵਰੀ ਨੂੰ ਫਿਲਮ ਨੂੰ ਰਿਲੀਜ਼ ਕਰਨ ਦਾ ਐਲਾਨ ਕੀਤਾ ਗਿਆ ਸੀ। ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਆਧਾਰਿਤ ਹੈ ਫ਼ਿਲਮ punjab ਪਚਾਨਵੇਂ। ਸੱਤ ਫਰਵਰੀ ਨੂੰ ਇਹ ਫਿਲਮ ਨੇ ਰਿਲੀਜ਼ ਹੋਣਾ ਸੀ, ਪਰ ਫਿਲਹਾਲ ਦੇ ਲਈ ਇਸ ਦੀ ਰਿਲੀਜ਼ ਤੇ ਰੋਕ ਲਗਾ ਦਿੱਤੀ ਗਈ ਹੈ। punjab ਪਚਾਨਵੇਂ ਹੁਣ ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋਵੇਗੀ। ਦਿਲਜੀਤ ਦੋਸਾਂਝ ਜਿਨ੍ਹਾਂ ਦੇ ਵੱਲੋਂ ਆਪਣੇ ਇੰਸਟਾਗ੍ਰਾਮ ਤੇ ਇੱਕ ਪੋਸਟ ਸਾਂਝਾ ਕੀਤਾ ਗਿਆ, ਆਪਣੇ ਫੈਨਸ ਤੋਂ ਉਹਨਾਂ ਦੇ ਵੱਲੋਂ ਜੋ ਮਾਫੀ ਵੀ ਮੰਗੀ ਗਈ ਹੈ। ਤਾਂ ਸੱਤ ਫਰਵਰੀ ਨੂੰ ਰਿਲੀਜ਼ ਹੋਣ ਵਾਲੀ ਫ਼ਿਲਮ punjab ਪਚਾਨਵੇਂ ਫਿਲਹਾਲ ਰਿਲੀਜ਼ ਨਹੀਂ ਹੋਵੇਗੀ। ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਆਧਾਰਿਤ ਹੈ ਫਿਲਮ। ਦਿਲਜੀਤ ਦੋਸਾਂਝ ਜਿਨ੍ਹਾਂ ਦੇ ਵੱਲੋਂ ਪੋਸਟ ਪਾ ਕੇ ਜਾਣਕਾਰੀ ਸਾਂਝਾ ਕੀਤੀ ਗਈ ਹੈ ਤੇ ਨਾਲ ਹੀ ਉਹਨਾਂ ਦੇ ਵੱਲੋਂ ਮਾਫੀ ਵੀ ਮੰਗੀ ਗਈ ਹੈ। ਤੇ ਖਬਰ ਤੇ ਹੋਰ ਗੱਲਬਾਤ ਕਰਾਂਗੇ, ਸਹਿਯੋਗੀ ਮਨੋਜ ਜੋਸ਼ੀ ਇਸੇ ਖਬਰ ਤੇ ਹੋਰ ਅਪਡੇਟ ਦੇਣਗੇ। ਮਨੋਜ ਜੀ, ਫ਼ਿਲਮ punjab ਪਚਾਨਵੇਂ ਕਾਫੀ ਉਤਸ਼ਾਹ ਲੋਕਾਂ ਦੇ ਵਿੱਚ ਇਸ ਫਿਲਮ ਨੂੰ ਵੇਖਣ ਨੂੰ ਮਿਲ ਰਿਹਾ ਸੀ। ਹਾਲਾਂਕਿ ਸੱਤ ਫਰਵਰੀ ਦੀ ਡੇਟ ਅਨਾਉਂਸ ਹੋਈ ਸੀ ਕਿ ਫਿਲਮ ਨੂੰ ਰਿਲੀਜ਼ ਕਰ ਦਿੱਤਾ ਜਾਵੇਗਾ। ਕੀ ਕੁਝ ਕਾਰਨ ਹੁਣ ਰਹਿ ਗਏ ਨੇ ਕਿ ਫਿਲਮ ਨੂੰ ਇੱਕ ਵਾਰੀ ਫਿਰ ਤੋਂ ਰਿਲੀਜ਼ ਹੋਣ ਦੇ ਲਈ ਰੋਕ ਦਿੱਤਾ ਗਿਆ?
ਹਾਂ ਬਿਲਕੁਲ ਗੁਰਵਿੰਦਰ, ਆਪਾਂ ਗੱਲ ਕਰੀਏ ਜੋ punjab ninety-five film ਹੈਗੀ ਹੈ, ਉਹ ਪੰਜਾਬ ਦੇ ਕਾਲੇ ਦੌਰ ਦੇ ਦੌਰਾਨ ਹਿਊਮਨ ਰਾਈਟਸ ਐਕਟੀਵਿਸਟ ਜਿਹੜੇ ਸੀਗੇ ਜਸਵੰਤ ਸਿੰਘ ਖਾਲੜਾ, ਉਹਨਾਂ ਵੱਲੋਂ ਉਹਨਾਂ ਦੇ ਉੱਪਰ ਬਣਾਈ ਗਈ ਫਿਲਮ ਕਿ ਉਹਨਾਂ ਨੂੰ ਕਿਸ ਤਰ੍ਹਾਂ ਨਾਲ ਉਸ ਟਾਈਮ ਦੇ ਵਿੱਚ ਕਾਲੇ ਦੌਰ ਦੇ ਵਿੱਚ ਹਿਊਮਨ ਰਾਈਟਸ ਦੀ ਜਿਹੜੀ ਲੜਾਈ ਲੜਦੇ ਸੀਗੇ, ਜਿਹੜੇ ਮੁੰਡੇ ਮਾਰੇ ਜਾਂਦੇ ਸੀ ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਲੜਾਈ ਲੜਦੇ ਸੀਗੇ, ਪੁਲਿਸ ਦਾ ਉਹਨਾਂ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਸੀਗਾ, ਇਹ ਸਾਰੀਆਂ ਗੱਲਾਂ ਜਿਹੜੀਆਂ ਕਿ ਇਸ ਫਿਲਮ 'ਚ ਦਿਖਾਈਆਂ ਗਈਆਂ ਸੀਗੀਆਂ।
ਜੀ
ਕਾਫੀ ਕੁਛ ਸੀਗਾ ਜਿਹੜੇ ਫਿਲਮ ਨੂੰ ਦਿਖਾਣ ਦਿਖਾਈ ਜਾ ਰਿਹਾ ਸੀਗਾ, ਦਿਖਾਣਾ ਸੀਗਾ।
ਹੂੰ
ਜਿਹੜਾ ਟ੍ਰੇਲਰ ਵੀ ਜਿਹੜਾ ਆਇਆ ਸੀਗਾ ਉਹ 'ਚ ਵੀ ਬਹੁਤ ਕੁਝ ਦਿਖਾਇਆ ਗਿਆ ਸੀਗਾ ਕਿ ਕਿਸ ਤਰ੍ਹਾਂ ਦਾ ਉਸ ਟਾਈਮ ਦਾ ਦੌਰ ਸੀਗਾ ਤੇ ਜਿਹੜੀ ਪੁਲਿਸ ਸੀਗੀ ਜਾਂ ਆਪਾਂ ਕਹੀਏ ਉਸ ਦਿਨ ਦੀਆਂ ਆਰਮ ਫੋਰਸ ਫੋਰਸਿਸ ਸੀਗਾ, ਚਾਹੇ ਉਹ ਪੈਰਾਮਿਲਟਰੀ ਫੋਰਸ ਸੀ, ਚਾਹੇ ਉਹ ਮਿਲਟਰੀ ਸੀਗੀ, ਚਾਹੇ ਉਹ ਪੰਜਾਬ ਪੁਲਿਸ ਸੀਗੀ, ਉਹਨਾਂ ਦਾ ਕਿਸ ਤਰ੍ਹਾਂ ਦਾ ਜਿਹੜਾ ਰੋਲ ਸੀਗਾ ਤੇ ਇਹ ਸਾਰੀ ਚੀਜ਼ ਉਹ 'ਚ ਦਿਖਾਈ ਜਾ ਰਹੀ ਸੀਗੀ।
ਜੀ
ਖਾਲੜਾ ਦਾ ਨਾਮ ਲੈਂਦੇ ਹਾਂ ਤਾਂ ਜਸਵੰਤ ਸਿੰਘ ਖਾਲੜਾ ਦਾ ਤਾਂ ਸਭ ਤੋਂ ਪਹਿਲਾਂ ਯਾਦ ਆਉਂਦੀ ਹੈ ਕਿ ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ ਤਾਂ ਹਿਊਮਨ ਰਾਈਟਸ ਨੂੰ ਲੈ ਕੇ, ਤੇ ਉਹਨਾਂ ਦੇ ਉੱਪਰ ਫਿਲਮ ਬਣਾਈ ਜਾ ਕਿ ਚਰਚਿਤ ਵਿਅਕਤੀ ਸੀਗਾ, ਇਸ ਕਰਕੇ ਉਹਨਾਂ ਦੇ ਨਾਂ ਦੇ ਉੱਪਰ punjab ninety-five film ਨਾਮ ਰੱਖਿਆ ਗਿਆ ਸੀਗਾ। ਪਰ ਇਹ ਫਿਲਮ ਨੂੰ ਲੈ ਕੇ ਪਹਿਲਾਂ ਤੋਂ ਹੀ ਲੱਗ ਰਿਹਾ ਸੀਗਾ ਕਿ ਜਿਹੜਾ ਹੈਗਾ ਬੈਨ ਹੋਊਗਾ। ਪਹਿਲਾਂ ਜਿਹੜਾ ਟ੍ਰੇਲਰ ਆਇਆ ਉਹ ਹਟਾਇਆ ਗਿਆ ਟ੍ਰੇਲਰ ਤੋਂ ਬਾਅਦ। ਉਸ ਤੋਂ ਬਾਅਦ ਜਦੋਂ ਹੁਣ ਆਪ diljit dosanjh ਕਹਿੰਦੇ ਨੇ ਕਿ ਸੱਤ ਤਰੀਕ ਨੂੰ ਜਿਹੜੀ ਮੇਰੀ ਫਿਲਮ ਉਹ ਰਿਲੀਜ਼ ਨਹੀਂ ਹੋ ਰਹੀ ਹੈਗੀ ਤੇ ਮੈਂ ਮਾਫੀ ਚਾਹੁੰਦਾ ਹੈਗਾ, ਤੇ ਇਹ ਉਹ ਸਾਰੀਆਂ ਗੱਲਾਂ ਹੈਗੀਆਂ ਜਿਹੜੀਆਂ ਦੱਸਦੀਆਂ ਨੇ ਕਿ ਫਿਲਮ ਜਿਹੜੀ ਹੈਗੀ ਆ ਰਿਲੀਜ਼ ਨਹੀਂ ਹੋਏਗੀ, ਉਹਦੇ ਪਰ ਕੋਈ ਨਾ ਕੋਈ ਜਿਹੜਾ ਹੈਗਾ ਆਪਾਂ ਕਹੀਏ ਸੈਂਸਰ ਵੱਲੋਂ ਕੋਈ ਨਾ ਕੋਈ ਪਾਬੰਦੀ ਲਗਾਈ ਜਾ ਰਹੀ ਹੈ ਜਾਂ ਉਹਨੂੰ ਜਿਹੜਾ ਹੈਗਾ ਕੁਛ ਨਾ ਕੁਛ ਵਿੱਚੋਂ ਫਿਲਮ ਚੋਂ ਕੱਟ ਕਰਨ ਵਾਸਤੇ ਕਿਹਾ ਜਾ ਰਿਹਾ।
ਹੂੰ
ਇਹ ਗੱਲ ਸਾਫ਼ ਨਹੀਂ ਹੋਈ ਹੈ। ਪਰ ਐਸ ਜੀ ਪੀ ਸੀ ਹੋਵੇ ਚਾਹੇ ਉਹ ਅਕਾਲੀ ਦਲ ਹੋਵੇ, ਉਹ ਇਸ ਗੱਲ ਦੇ ਉੱਪਰ ਇਤਰਾਜ਼ ਕਰਦੇ ਆ ਕਿ ਐਮਰਜੈਂਸੀ ਫਿਲਮ ਜੋ ਕੰਗਣਾ ਦੀ ਆ ਉਹ ਤੁਸੀਂ ਦਿਖਾਣ ਦਿੰਦੇ ਹੋ, ਵਿਰੋਧ ਦੇ ਬਾਵਜੂਦ ਤੁਸੀਂ ਰਿਲੀਜ਼ ਕਰਦੇ ਹੋ, ਬਹੁਤ ਜ਼ਿਆਦਾ ਵਿਰੋਧ ਹੁੰਦਾ ਫਿਰ ਵੀ ਰਿਲੀਜ਼ ਹੁੰਦੀ ਹੈ, ਪਰ ਜਿਹੜੀ ਪੰਜਾਬ ਨਾਲ ਸੰਬੰਧਿਤ ਫਿਲਮ ਹੈ punjab ninety-five, ਉਹਨੂੰ ਕਿਉਂ ਤੁਸੀਂ ਜਿਹੜਾ ਹੈਗਾ ਉਹਨੂੰ ਰੋਕਿਆ ਜਾ ਰਿਹਾ, ਉਹਦੇ ਉੱਪਰ ਕਿਉਂ ਪਾਬੰਦੀ ਲਗਾਈ ਜਾ ਰਹੀ ਹੈ, ਉਹਨੂੰ ਤੁਸੀਂ ਰਿਲੀਜ਼ ਹੋਣ ਤੋਂ ਕਿਉਂ ਜਿਹੜਾ ਹੈਗਾ ਉਹਦੇ ਵਿੱਚ ਅੜਚਨਾਂ ਲਗਾਈਆਂ ਜਾਂਦੀਆਂ।
ਬਿਲਕੁਲ ਜੀ
ਇਸ ਗੱਲ ਦੀ ਕੱਲ੍ਹ ਵੀ ਪਰਸੋਂ ਵੀ ਗੱਲ ਹੋਈ ਹੈ ਜਦੋਂ ਕਿ ਐਮਰਜੈਂਸੀ ਫਿਲਮ ਜਦੋਂ ਰਿਲੀਜ਼ ਹੋਈ ਸੀਗੀ, ਇਹ ਸਵਾਲ ਹੋਇਆ ਕਿ ਪਚਾਨਵੇਂ ਕਿਉਂ ਨਹੀਂ ਰਿਲੀਜ਼ ਹੋ ਰਹੀ, ਉਹ ਪਰ ਕਿਉਂ ਪਾਬੰਦੀਆਂ ਲਗਾਈ ਜਾ ਰਹੀਆਂ ਤੇ ਐਮਰਜੈਂਸੀ ਕਿਉਂ ਰਿਲੀਜ਼ ਹੋਈ ਹੈ, ਜਿਹੜੀ ਕਿ ਪੰਜਾਬ ਦੇ ਲੋਕਾਂ ਦੇ ਵਿਰੋਧ ਵਿੱਚ ਹੈਗੀ ਹੈ।
ਹੂੰ
ਜੀ
ਤਾਂ ਬਿਲਕੁਲ ਮਨੋਜ ਜੀ, ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕਰ ਹੀ ਚੁੱਕੇ ਹੋ ਕਿ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਰਿਲੀਜ਼ ਕਰ ਦਿੱਤੀ ਗਈ ਹੈ। ਹਾਲਾਂਕਿ ਐਮਰਜੈਂਸੀ ਨੂੰ ਲੈ ਕੇ ਵੀ ਕਾਫੀ ਬਵਾਲ ਵੀ ਹੋਇਆ ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਖਾਸ ਤੌਰ ਤੇ ਜ਼ਿਕਰ ਕੀਤਾ ਜਾਵੇ ਤਾਂ ਫਿਲਮ ਦੇ ਕਈ ਸ਼ੋਅ ਵੀ ਰੱਦ ਕੀਤੇ ਗਏ ਨੇ, ਪਰ ਫਿਰ ਵੀ ਉਹ ਜੋ ਫਿਲਮ ਹੈ ਸਿਨੇਮਾ ਘਰਾਂ ਦੇ ਵਿੱਚ ਚੱਲ ਰਹੀ ਹੈ, ਫਿਲਮ ਨੂੰ ਰਿਲੀਜ਼ ਵੀ ਕੀਤਾ ਗਿਆ। ਹਾਲਾਂਕਿ ਜੋ ਇਹ ਫਿਲਮ punjab ਪਚਾਨਵੇਂ ਹੈ, ਇੱਕ ਵਾਰ ਪਹਿਲਾਂ ਵੀ ਇੱਕੀ ਕੱਟ ਸੈਂਟਰ ਬੋਰਡ ਦੇ ਵੱਲੋਂ ਇਸ ਤੇ ਲਗਾਏ ਗਏ ਸੀ, ਜਿਸ ਤੋਂ ਬਾਅਦ ਫਿਲਮ ਦੇ ਨਿਰਦੇਸ਼ਕ ਦੇ ਵੱਲੋਂ ਬੰਬੇ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀ। ਤਾਂ ਹੁਣ ਕੀ ਕੁਝ ਕਾਰਨ ਰਹਿ ਗਏ ਨੇ ਕਿ ਹੁਣ ਫਿਰ ਤੋਂ ਫਿਲਮ ਦੀ ਰਿਲੀਜ਼ ਤੇ ਰੋਕ ਲਗਾਈ ਗਈ ਨੇ?
ਦੇਖੋ, ਬਿਲਕੁਲ ਤੁਸੀਂ ਜੋ ਗੱਲ ਕਰਦੇ ਆ, ਪਹਿਲਾਂ ਵੀ ਇੱਕ ਹੀ ਕੱਟ ਲੱਗੇ ਨੇ ਫਿਲਮ ਦਾ ਜਿਹੜਾ ਸੀਗਾ। ਜਦੋਂ ਉਸ ਟਾਈਮ ਵੀ ਗੱਲ ਆਈ ਸੀ, ਜਿਹੜੇ ਫਿਲਮ ਸਮੀਖਿਅਕ ਆ ਉਹ ਕਹਿੰਦੇ ਸੀ ਕਿ ਜੇ ਇੰਨੇ ਕੱਟ ਲੱਗਦੇ ਆ ਤਾਂ ਫਿਲਮ ਜਿਹੜਾ ਉਹਦਾ ਮੂਲ ਰੂਪ ਹੈ ਉਹ ਨਹੀਂ ਰਹਿ ਪਾਉਂਦਾ ਹੈਗਾ, ਫਿਲਮ ਦੀ ਜਿਹੜੀ ਜੋ ਭਾਵਨਾ ਦਰਸਾਉਣ ਦੀ ਸੀਗੀ ਉਹ ਨਹੀਂ ਰਹਿੰਦੀ ਹੈਗੀ।
ਜੀ
ਤੇ ਪਹਿਲਾਂ ਵੀ ਸਵਾਲ ਹੋਇਆ ਸੀਗਾ, ਤਾਂ ਹੀ ਉਹ ਜਿਹੜਾ ਸੀਗਾ ਬੰਬਈ ਹਾਈ ਕੋਰਟ ਗਏ ਸੀਗੇ। ਤੇ ਇਸ ਨੂੰ ਲੈ ਕੇ ਸਪਸ਼ਟ ਕਿ ਇਸ ਵਾਰ ਵੀ ਜਿਹੜਾ ਹੈਗਾ ਕੁਝ ਜਿਹੜੇ ਸੀਨਸ ਨੇ ਉਹਨਾਂ ਪਰ ਆਪੱਤੀ ਹੈਗੀ ਆ, ਤੇ ਉਹ ਜਿਹੜੇ ਸਾਰੇ ਸੀਨ ਹੈ ਉਹਨਾਂ ਨੂੰ ਜਿਹੜਾ ਹੈਗਾ ਰੋਕਣਾ ਹੈ, ਆਪਾਂ ਕਹੀਏ ਸੈਂਸਰ ਬੋਰਡ ਜਿਹੜਾ ਹੈਗਾ ਉਹ ਕੱਟ ਕਰਨਾ ਚਾਹੁੰਦਾ ਹੈਗਾ ਆ। ਇਹ ਜਿਹੜੀ ਫਿਲਮ ਹੈਗੀ ਹੈ ਇਸ ਕਰਕੇ ਜਿਹੜੀ ਹੈਗੀ ਹੈ ਬਾਧਿਤ ਹੋ ਰਹੀ ਹੈ ਕਿ ਆਪਾਂ ਕਹੀਏ ਜਿਹੜੀ ਸੱਤ ਤਰੀਕ ਨੂੰ ਜਿਹੜੀ ਹੈਗੀ ਆ ਉਹ ਨਹੀਂ ਆਏਗੀ, ਕਿਉਂਕਿ ਜਿਹੜੀ ਇਹ ਕਾਨੂੰਨੀ ਅੜਚਣਾ ਜਾਂ ਆਪਾਂ ਕਹੀਏ ਜਿਹੜੀ ਐਮ ਆਪਾਂ ਕਹਿੰਦੇ ਹਾਂ ਸੈਂਸਰ ਬੋਰਡ ਹੈਗਾ ਉਹਦੀਆਂ ਕੋਈ ਅੜਚਣਾ ਹਲੇ ਵੀ ਜਿਹੜੀਆਂ ਦਿਖਾਈ ਦਿੰਦੀਆਂ ਨੇ, ਉਹਨਾਂ ਦੇ ਕਾਰਨ ਇਹ ਫਿਲਮ ਨਹੀਂ ਰਿਲੀਜ਼ ਹੋ ਰਹੀ ਹੈਗੀ। ਤੇ diljit dosanjh ਜੋ ਸਪਸ਼ਟ ਉਹਨਾਂ ਨੇ ਗੱਲ ਕਹੀ ਹੈ ਕਿ ਮਾਫੀ ਮੰਗੀ ਹੈਗੀ ਹੈ, ਡੇਟ ਅਨਾਉਂਸ ਕਰਤੀ ਸੀ ਕਿ ਸੱਤ ਤਰੀਕ ਨੂੰ, ਜਿਹੜੀ ਕਿ ਸੱਤ ਫਰਵਰੀ ਨੂੰ ਜਿਹੜੀ ਹੈਗੀ ਹੈ ਇਹ ਫਿਲਮ ਰਿਲੀਜ਼ ਹੋਏਗੀ, ਪਰ ਉਹਨਾਂ ਨੇ ਆਪਣੇ ਆਪ ਦੱਸਿਆ ਆਪਣੇ ਇੰਸਟਾਗ੍ਰਾਮ ਗ੍ਰਾਮ ਤੇ ਕਿ ਮੈਂ ਜਿਹੜਾ ਹੈਗਾ ਇਹ ਫਿਲਮ ਨਹੀਂ ਹੋ ਰਹੀ, ਮੈਂ ਇਸ ਲਈ ਜਿਹੜੀਆਂ ਕੁਛ ਅੜਚਣਾ ਹੈਗੀਆਂ ਨੇ ਉਸ ਕਰਕੇ ਮੈਂ ਸੌਰੀ ਜਿਹੜੀ ਫੀਲ ਕਰਦਾ ਹੈਗਾ ਆ। ਪਰ ਇਹ ਫਿਲਮ ਨੂੰ ਦੇਖ ਕੇ ਆਹਾਂ ਜੇ ਆਪਾਂ ਗੱਲ ਕਰੀਏ ਕੁਲਵਿੰਦਰ ਕਿ ਬਾਰ-ਬਾਰ ਜਿਹੜੀਆਂ ਜਿਹੜੀ ਆਪਾਂ ਕਹਿੰਦੇ ਕੱਟ ਲਗਾਏ ਜਾਂਦੇ ਨੇ, ਸੈਂਸਰ ਬੋਰਡ ਕਹਿੰਦਾ ਇਹ ਵੀ ਹਟਾਓ, ਇਹ ਵੀ ਹਟਾਓ, ਇਹ ਉਹਦਾ ਮਕਸਦ ਇੱਕ ਹੀ ਸੀਗਾ ਵੀ ਕੁਛ ਉਸ ਟਾਈਮ ਦੀਆਂ ਜਿਹੜੀਆਂ ਚੀਜ਼ਾਂ ਸੀਗੀਆਂ, ਉਹ ਜਿਹੜਾ ਕਾਲਾ ਦੌਰ ਸੀਗਾ, ਉਹ ਜਿਹੜੀਆਂ ਕਈ ਸੱਚਾਈ ਆਪਾਂ ਗੱਲ ਕਹੀਏ ਜਾਂ ਆਪਾਂ ਕਹੀਏ ਕੁਝ ਸਿੱਧੀਆਂ ਚੀਜ਼ਾਂ ਦਿਖਾਈਆਂ ਗਈਆਂ, ਉਹਨਾਂ ਨੂੰ ਰੋਕਣ ਦੀ ਜਿਹੜੀ ਕੋਸ਼ਿਸ਼ ਸੀਗੀ ਕਿ ਇਹ ਚੀਜ਼ਾਂ ਨਾ ਦਿਖਾਈਆਂ ਜਾਣ, ਕਿਉਂਕਿ ਮਾਹੌਲ ਜਿਹੜਾ ਹੈਗਾ ਆ ਕਿਤੇ ਖਰਾਬ ਨਾ ਹੋਵੇ, ਉਹਦਾ ਕਿਸੇ ਨੌਜਵਾਨ ਪੀੜ੍ਹੀ ਉਹਦੇ ਉੱਪਰ ਅਸਰ ਨਾ ਪਵੇ, ਇਹ ਚੀਜ਼ਾਂ ਹੁੰਦੀਆਂ ਨੇ। ਪਰ ਹੁਣ ਜਿਹੜੇ ਨੇ ਦੋਸਾਂਝ ਦੱਸਣਗੇ ਆਖਰਕਾਰ ਦਾ ਵੀ ਆਖਰਕਾਰ ਕੀ ਕੀ ਕਾਰਨ ਹੈਗੇ ਨੇ ਜਿਹੜੀ ਹੁਣ ਇਹ ਰਿਲੀਜ਼ ਜਿਹੜੀ ਹੈ ਲੇਟ ਹੋਈ ਹੈਗੀ ਆ, ਜਾਂ ਆਪਾਂ ਕਹੀਏ ਸੈਂਸਰ ਬੋਰਡ ਕਾਰਨ ਹੈ ਜਾਂ ਕੋਈ ਹੋਰ ਕਾਰਨ ਹੈਗਾ, ਉਹ ਆਪ ਦੱਸਣਗੇ। ਪਰ ਇਹ ਗੱਲ ਸਾਫ਼ ਹੈ ਕਿ ਸੱਤ ਤਰੀਕ ਨੂੰ ਇਹ ਫਿਲਮ ਹੁਣ ਰਿਲੀਜ਼ ਨਹੀਂ ਹੋਣ ਜਾ ਰਹੀ ਹੈਗੀ ਹੈ, ਕਿਉਂਕਿ ਇਸ ਦਾ ਜਿਹੜਾ ਟ੍ਰੇਲਰ ਸੀਗਾ ਉਹਨੂੰ ਲੋਕਾਂ ਨੇ ਬਹੁਤ ਜ਼ਿਆਦਾ ਦੇਖਿਆ, ਬਹੁਤ ਜ਼ਿਆਦਾ ਸਰਾਹਿਆ ਸੀਗਾ ਕਿ ਜੋ ਟ੍ਰੇਲਰ ਆਇਆ ਸੀਗਾ, ਜੋ ਇਸ ਤਰ੍ਹਾਂ ਤੋਂ ਗੱਲਬਾਤ ਕੀਤੀ ਜਾ ਰਹੀ ਸੀਗੀ, ਪੂਰਾ ਟ੍ਰੇਲਰ ਦੇਖਿਆ ਆਪਾਂ ਦੇਖਦੇ ਉਹ 'ਚ ਪੁਲਿਸ ਦੀ ਭੂਮਿਕਾ ਦਿਖਾਈ ਗਈ ਹੈਗੀ ਹੈ, ਕਿਸ ਤਰ੍ਹਾਂ ਬਲਾਸਟ ਹੁੰਦਾ ਹੈਗਾ, ਸਭ ਕੁਝ ਦਿਖਾਇਆ ਗਿਆ ਹੈਗਾ, ਪੰਜਾਬ ਦੇ ਉਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਜਿਹੜੇ ਤੇ ਲੋਕ ਜਿਹੜੇ ਆਪਣਾ ਕਹੀਏ ਜਿਹੜੀ ਐਕਟੀਵਿਸਟ ਸੀਗੇ, ਆਪਾਂ ਕਹੀਏ ਹਿਊਮਨ ਰਾਈਟਸ ਐਕਟੀਵਿਸਟ ਜਸਵੰਤ ਸਿੰਘ ਖਾਲੜਾ, ਉਹਨਾਂ ਉਹਨਾਂ ਵੱਲੋਂ ਜਿਹੜੇ ਕੰਮ ਕੀਤੇ ਗਏ ਉਹਨਾਂ ਨੂੰ ਦਿਖਾਇਆ ਗਿਆ ਬਾਰ-ਬਾਰ, ਉਹਨਾਂ ਦੇ ਪਰਿਵਾਰ ਤੇ ਵੀ ਜਿਹੜਾ ਸੀਗਾ ਪਰੇਸ਼ਾਨੀ 'ਚ ਪਿਆ, ਸਾਰੀ ਗੱਲਾਂ ਉਹ ਦਿਖਾਈਆਂ ਗਈਆਂ ਨੇ। ਪਰ ਇਹ ਹੁਣ ਕੱਟ ਕੀ ਲੱਗੇ ਨੇ, ਕੀ ਅੜਚਣ ਹੈਗੀ ਹੈ, ਇਹ diljit dosanjh ਕਰਨਗੇ। ਪਰ ਇਸ ਫਿਲਮ ਦਾ ਜਿਹੜਾ ਪੰਜਾਬ ਦੇ ਲੋਕ ਸੀਗੀ punjab ninety five ਦਾ, ਉਹਨੂੰ ਉਹਨਾਂ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀਗੇ। ਜੀ।
ਤਾਂ ਬਿਲਕੁਲ ਮਨੋਜ ਜੀ, ਜਿਸ ਤਰੀਕੇ ਨਾਲ ਫਿਲਮ punjab ਪਚਾਨਵੇਂ ਦੀ ਰਿਲੀਜ਼ ਹੁਣ ਰੋਕੀ ਗਈ ਹੈ, ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਹਾਲਾਂਕਿ ਜਦੋਂ ਵੀ ਕੋਈ ਅਜਿਹੀਆਂ ਫਿਲਮਾਂ ਬਣਦੀਆਂ ਨੇ ਜਿਸ ਦੇ ਵਿੱਚ ਪੰਜਾਬ ਦੇ ਮੁੱਦੇ ਦਿਖਾਏ ਜਾਂਦੇ ਨੇ, ਆਖਿਰ ਸੈਂਸਰ ਬੋਰਡ ਉਸ ਤੇ ਰੋਕ ਤਾਂ ਲਗਾਉਂਦੀ ਹੀ ਲਗਾਉਂਦੀ ਹੈ। ਤਾਂ ਹੁਣ ਕੀ ਕੁਝ ਅਗਲਾ ਕਾਰਵਾਈ ਰਹਿਣ ਵਾਲੀ ਹੈ? ਫਿਲਮ ਦੀ ਟੀਮ ਕੀ ਅਗਲੇ ਸਟੈਪਸ ਚੱਕ ਸਕਦੀ ਹੈ? ਕਿਉਂਕਿ ਜਦੋਂ ਡੇਟ ਅਨਾਉਂਸ ਹੋ ਜਾਂਦੀ ਨੇ, ਫੈਨਸ ਦੀਆਂ ਉਮੀਦਾਂ ਬਹੁਤ ਵੱਧ ਜਾਂਦੀਆਂ ਨੇ ਤੇ ਜਦੋਂ ਉਹ ਡੇਟ ਨੂੰ ਰੋਕ ਦਿੱਤਾ ਜਾਂਦਾ ਤਾਂ ਇੱਕ ਵਾਰੀ ਨਿਰਾਸ਼ਾ ਫੈਨਸ ਦੇ ਵਿੱਚ ਵੀ ਵੇਖਣ ਨੂੰ ਮਿਲਦੀ ਹੈ। ਹਾਲਾਂਕਿ ਅਦਾਕਾਰ ਜੋ ਹੁੰਦੇ ਨੇ ਧਿਆਨ ਜ਼ਰੂਰ ਰੱਖਦੇ ਨੇ, ਜਿਸ ਤਰੀਕੇ ਨਾਲ ਦਿਲਜੀਤ ਦੋਸਾਂਝ ਦੇ ਵੱਲੋਂ ਮਾਫੀ ਆਪਣੇ ਇੰਸਟਾਗ੍ਰਾਮ ਦੇ ਜ਼ਰੀਏ ਆਪਣੇ ਫੈਨਸ ਤੋਂ ਮੰਗੀ ਗਈ ਹੈ।
ਗੁਰਿੰਦਰ, ਬਿਲਕੁਲ ਤੁਸੀਂ ਗੱਲ ਸਹੀ ਕਹੀ ਹੈ ਕਿ ਦੇਖੋ, ਇਹ ਗੱਲ ਹੈ ਜਿਹੜੇ ਕਿ ਆਪਾਂ ਗੱਲ ਕਰੀਏ ਸ਼੍ਰੋਮਣੀ ਕਮੇਟੀ ਦੀ ਗੱਲ ਕਰੀਏ, ਅਕਾਲੀ ਦਲ ਕਰੀਏ, ਜਾਂ ਆਪਾਂ ਕਹੀਏ ਕਿ ਜਿਹੜੇ ਕਿ ਫਿਲਮ ਜਗਤ ਨਾਲ ਜੁੜੇ ਹੋਏ ਲੋਕ ਨੇ, ਜਿਹੜੇ ਐਕਟਰਸ ਨੇ, ਉਹ ਸਪਸ਼ਟ ਕਹਿੰਦੇ ਆ ਵੀ ਕਿਸੇ ਵੀ ਫਿਲਮ ਨੂੰ ਲੈ
ਠੀਕ ਹੈ ਮਨੋਜ ਜੀ, ਤੁਸੀਂ ਲਗਾਤਾਰ ਬਣੇ ਰਹੋ। ਇੱਕ ਵਾਰੀ ਸਾਡੇ ਨਾਲ ਫੋਨ ਲਾਈਨ ਤੇ ਸੋਨੀਆ ਮਾਨ, ਪੰਜਾਬੀ ਅਦਾਕਾਰਾ, ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਸੋਨੀਆ ਜੀ, Zee Punjab Haryana Himachal ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ। ਮੈਮ, ਜਿਸ ਤਰੀਕੇ ਨਾਲ punjab ਪਚਾਨਵੇਂ ਫਿਲਮ ਦੀ ਰਿਲੀਜ਼ਿੰਗ ਡੇਟ ਅਨਾਉਂਸ ਹੋ ਗਈ ਸੀ, ਸੱਤ ਫਰਵਰੀ ਨੂੰ ਫਿਲਮ ਰਿਲੀਜ਼ ਹੋਣ ਵਾਲੀ ਸੀ, ਤਾਂ ਇੱਕ ਵਾਰੀ ਮੁੜ ਤੋਂ ਫਿਲਮ ਦੀ ਰਿਲੀਜ਼ਿੰਗ ਰੋਕ ਦਿੱਤੀ ਗਈ ਹੈ। ਕਿਵੇਂ ਤੁਸੀਂ ਇਸ ਚੀਜ਼ ਨੂੰ ਵੇਖਦੇ ਹੋ ਕਿ ਜਦੋਂ ਵੀ ਕੋਈ ਅਜਿਹੇ ਮੁੱਦੇ ਆਉਂਦੇ ਨੇ ਜਿਸ ਦੇ ਵਿੱਚ ਪੰਜਾਬ ਦੀ ਸਥਿਤੀ ਬਿਆਨ ਕੀਤੀ ਹੋਵੇ ਜਾਂ ਸ਼ਹੀਦਾਂ ਦੇ ਬਾਰੇ ਜ਼ਿਕਰ ਕੀਤਾ ਹੋਵੇ, ਕਿਉਂ ਅਜਿਹੀਆਂ ਫਿਲਮਾਂ ਨੂੰ ਰਿਲੀਜ਼ ਹੋਣ ਤੋਂ ਰੋਕ ਦਿੱਤਾ ਜਾਂਦਾ? ਕਿਵੇਂ ਵੇਖਦੇ ਹੋ?
ਦੇਖੋ ਜੀ, ਮੈਂ ਇਹਦੇ ਪਿੱਛੇ ਸਿਆਸਤ ਗਿਣਦੀ ਹਾਂ, ਕਿਉਂਕਿ ਪੋਲਿਟਿਕਸ ਖੇਡੀ ਜਾਂਦੀ ਹੈ ਪੰਜਾਬ ਨੂੰ ਲੈ ਕੇ ਹਮੇਸ਼ਾ ਹੀ। ਔਰ ਜਿਵੇਂ ਕਿ ਐਮਰਜੈਂਸੀ ਮੂਵੀ ਜਿਹੜੀ ਹੈ, ਪੰਜਾਬ ਨੇ ਵਿਰੋਧ ਕੀਤਾ ਹੈ ਕਿ ਪੰਜਾਬ ਦੇ ਵਿੱਚ ਰਿਲੀਜ਼ ਨਹੀਂ ਹੋਣੀ ਚਾਹੀਦੀ। ਸੋ ਮੈਨੂੰ ਲੱਗਦਾ ਇਹਦੇ ਪਿੱਛੇ ਇਸ ਚੀਜ਼ ਦੀ ਖੁੰਦਕ ਵੀ ਹੈ ਕਿ ਕਿਸੇ ਤਰੀਕੇ ਦੇ ਨਾਲ ਕੰਗਨਾ ਦੀ ਫਿਲਮ ਨੂੰ ਰੋਕਿਆ ਗਿਆ ਹੈ ਤੇ ਇਸੇ ਤਰੀਕੇ ਦੇ ਨਾਲ ਦਿਲਜੀਤ ਦੀ ਫਿਲਮ ਨੂੰ ਵੀ ਰੋਕਿਆ ਜਾਵੇ। ਸੋ ਜਿਹੜੀ ਸੈਂਸਰ ਬੋਰਡ ਹੋਣੀ ਚਾਹੀਦੀ ਹੈ, ਉਹਦੇ ਉੱਤੇ ਪੋਲੀਟੀਸ਼ੀਅਨਸ ਦਾ ਦਬਾਅ ਨਹੀਂ ਹੋਣਾ ਚਾਹੀਦਾ, ਉਹਨੂੰ ਨਿਰਪੱਖਤਾ ਦੇ ਨਾਲ ਫੈਸਲਾ ਲੈਣਾ ਚਾਹੀਦਾ ਆ। ਔਰ ਮੂਵੀਜ਼ ਹਮੇਸ਼ਾ ਹੁੰਦੀਆਂ ਨੇ ਕਿ ਸਮਾਜ ਦੀ ਸੱਚਾਈ ਵਿਖਾਉਣ ਵਾਸਤੇ ਔਰ ਰੀਅਲ ਹੀਰੋਜ਼ ਦੇ ਉੱਤੇ ਮੂਵੀਜ਼ ਬਣਨੀਆਂ ਚਾਹੀਦੀਆਂ ਨੇ, ਸੋ that ਕਿ ਆਪਣੀ ਜਨਰੇਸ਼ਨ ਨੂੰ, ਆਪਣੇ ਯੂਥ ਨੂੰ ਉਹਨਾਂ ਬਾਰੇ ਪਤਾ ਲੱਗ ਸਕੇ। ਸੋ ਇਹ ਬਿਲਕੁਲ ਗਲਤ ਹੈ, ਇਹਨਾਂ ਨੂੰ ਐਵੇਂ ਨਹੀਂ ਕਰਨਾ ਚਾਹੀਦਾ ਸੀਗਾ।
ਤਾਂ ਬਿਲਕੁਲ ਸੋਨੀਆ ਜੀ, ਹਾਲਾਂਕਿ ਤੁਸੀਂ ਖੁਦ ਹੀ ਜ਼ਿਕਰ ਕੀਤਾ ਹੈ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਦੇ ਬਾਰੇ। ਹਾਲਾਂਕਿ ਜਿਸ ਤਰੀਕੇ ਨਾਲ ਇਸ ਫਿਲਮ ਤੇ ਪਹਿਲਾਂ ਵੀ ਇੱਕੀ ਕੱਟ ਲੱਗੇ ਸੀ, ਜਿਸ ਤੋਂ ਬਾਅਦ ਨਿਰਦੇਸ਼ਕ ਦੇ ਵੱਲੋਂ ਬੰਬੇ ਹਾਈ ਕੋਰਟ ਦਾ ਰੁਖ ਵੀ ਕੀਤਾ ਗਿਆ ਸੀ। ਤੁਸੀਂ ਆਪ ਇੱਕ ਅਦਾਕਾਰਾ ਹੋ, ਹਾਲਾਂਕਿ ਜਦੋਂ ਕੋਈ ਵੀ ਫਿਲਮ ਤੁਸੀਂ ਸ਼ੂਟ ਕਰਦੇ ਹੋ, ਉਸ ਤੋਂ ਬਾਅਦ ਜਦੋਂ ਉਸ ਨੂੰ ਰਿਲੀਜ਼ ਕਰਨ ਦਾ ਟਾਈਮ ਆਉਂਦਾ, ਸੈਂਸਰ ਬੋਰਡ ਉਸ ਤੇ ਕੱਟ ਲਗਾ ਦਿੰਦਾ, ਤਾਂ ਲੱਗਦਾ ਨਹੀਂ ਹੈ ਕਿ ਫਿਲਮ ਬਹੁਤ ਤਰੀਕੇ ਦੇ ਨਾਲ ਉਹ ਬਦਲ ਜਾਂਦੀ ਹੈ, ਜੋ ਚੀਜ਼ ਅਸੀਂ ਪੇਸ਼ ਕਰਨਾ ਚਾਹੁੰਦੇ ਹਾਂ ਉਹ ਸਕਰੀਨ ਤੇ ਉਤਰ ਹੀ ਨਹੀਂ ਪਾਉਂਦਾ?
ਵੇਖੋ ਜੀ, ਜੇ ਅਸੀਂ ਗੱਲ ਕਰੀਏ ਐਮਰਜੈਂਸੀ ਦੀ, ਜੇ ਐਮਰਜੈਂਸੀ ਰੀਅਲ ਤੱਤਾਂ ਦੇ ਉੱਤੇ ਔਰ ਸੱਚਾਈ ਵਿਖਾ ਕੇ ਜੇ ਉਹ ਫਿਲਮ ਬਣ ਬਣਦੀ ਤੇ ਅਸੀਂ ਕਦੀ ਵੀ ਨਹੀਂ ਕਹਿੰਦੇ ਕਿ ਉਹਨੂੰ ਬੈਨ ਕਰਨਾ ਚਾਹੀਦਾ ਹੈ, ਉਹਨੂੰ ਨਹੀਂ ਵਿਖਾਉਣਾ ਚਾਹੀਦਾ। ਬਟ ਐਮਰਜੈਂਸੀ the trailer ਵੇਖਣ ਤੋਂ ਬਾਅਦ ਹੀ ਇਹ ਪਤਾ ਲੱਗਦਾ ਸੀਗਾ ਕਿ ਇਹ ਇੱਕ ਪ੍ਰਵੋਕਿੰਗ ਜੈਸਚਰ ਹੈ ਇੱਕ ਤਬਕੇ ਨੂੰ, ਕਿ ਜਿਹਨੂੰ ਤੁਸੀਂ ਕਹਿ ਸਕਦੇ ਹੋ ਪੋਲਰਾਈਜੇਸ਼ਨ ਹੈ, ਔਰ ਕਿਸੇ ਨੂੰ ਨਿੰਦਣਾ ਬੁਰੀ ਗੱਲ ਹੈ, ਕਦੀ ਵੀ ਕਿਸੇ ਨੂੰ ਗਲਤ ਨਹੀਂ ਵਿਖਾਉਣਾ ਚਾਹੀਦਾ। ਔਰ ਖਾਸ ਕਰਕੇ ਇਹ ਗਲਤ ਵਿਖਾਉਣ ਦੇ ਨਾਲ ਬਹੁਤ ਸਾਰੇ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਨੂੰ ਠੇਸ ਪਹੁੰਚਦਾ, ਉਹਨਾਂ ਦੇ ਪਰਿਵਾਰ ਨੂੰ ਠੇਸ ਪਹੁੰਚਦਾ। ਉਸ ਟ੍ਰੇਲਰ ਦੇ ਵਿੱਚ ਸੰਤ ਜਰਨੈਲ ਭਿੰਡਰਾਂਵਾਲੇ ਜੀ ਨੂੰ ਖਾਲਿਸਤਾਨ ਦੀ ਮੰਗ ਕਰਦੇ ਹੋਏ ਦਿਖਾਇਆ ਗਿਆ ਸੀਗਾ, ਜਿਹੜਾ ਕਿ ਬਿਲਕੁਲ ਗਲਤ ਹੈ, ਜਿਹੜਾ ਉਹਨਾਂ ਨੇ ਕਦੀ ਖਾਲਿਸਤਾਨ ਦੀ ਮੰਗ ਨਹੀਂ ਕੀਤੀ ਸੀਗੀ।
ਜੀ ਹੂੰ
ਉਹਨਾਂ ਨੇ ਹਮੇਸ਼ਾ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਸੀਗੀ ਔਰ ਬਹੁਤ ਸਾਰੀਆਂ ਪ੍ਰਵੋਕਿੰਗ ਚੀਜ਼ਾਂ ਦਿਖਾਈਆਂ ਗਈਆਂ ਸੀਗੀਆਂ ਕੰਗਨਾ ਦੀ ਐਮਰਜੈਂਸੀ ਫਿਲਮ ਦੇ ਟ੍ਰੇਲਰ ਦੇ ਵਿੱਚ, ਜੋ ਕਿ ਮੈਨੂੰ ਲੱਗਦਾ ਹੈ ਕਿ ਇਹੋ ਜਿਹੀਆਂ ਫਿਲਮਾਂ ਜਿਹੜੀਆਂ ਗਲਤ ਵਿਖਾਉਂਦੀਆਂ ਨੇ ਔਰ ਬਿਨਾਂ ਤੱਤਾਂ ਦੇ ਉੱਤੇ ਫਿਲਮ ਬਣਦੀ ਹੈ ਔਰ ਖਾਸ ਕਰਕੇ ਕਿਸੇ ਤੋਂ ਐਨ ਓ ਸੀ ਨਹੀਂ ਲਿੱਤੀ ਜਾਂਦੀ, ਇਹੋ ਜਿਹੀਆਂ ਫਿਲਮਾਂ ਬੈਨ ਹੋਣੀਆਂ ਚਾਹੀਦੀਆਂ ਨੇ। ਬਟ ਦਿਲਜੀਤ ਦੀ ਫਿਲਮ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੀ ਕੋਈ ਗਲਤ ਗੱਲ ਵਿਖਾਈ ਗਈ ਹੈ ਟ੍ਰੇਲਰ ਦੇ ਵਿੱਚ, ਔਰ ਨਾ ਹੀ ਉਸ ਫਿਲਮ ਦੇ ਵਿੱਚ ਕੁਛ ਹੋਊਗੀ, ਉਹਦੇ ਵਿੱਚ ਸੱਚਾਈਆਂ ਹੋਣਗੀਆਂ। ਉਹ ਸੱਚਾਈਆਂ ਨੂੰ ਵਿਖਾਉਣ ਵਾਸਤੇ ਸਰਕਾਰ ਜ਼ਰੂਰ ਰੋਕ ਲਾ ਸਕਦੀ ਹੈ ਔਰ ਰੋਕ ਲਾ ਰਹੀ ਹੈ।
ਬਿਲਕੁਲ,
ਸੋ ਮੈਨੂੰ ਇਹ ਲੱਗਦਾ ਵੀ ਪੋਲਿਟਿਕਸ ਦਾ ਕਦੀ ਵੀ ਸਿਨੇਮਾ ਦੇ ਉੱਤੇ ਪ੍ਰਭਾਵ ਨਹੀਂ ਪੈਣਾ ਚਾਹੀਦਾ, ਜੋ ਕਿ ਪੈ ਰਿਹਾ ਹੈ, ਜੋ ਕਿ ਸਾਡੇ ਦੇਸ਼ ਦੀ ਮੈਂ ਕਹਿ ਸਕਦੀ ਹਾਂ ਲੋਕਤੰਤਰਤਾ ਔਰ ਡੈਮੋਕ੍ਰੇਸੀ ਦਾ ਗਲਾ ਘੁੱਟਣ ਵਾਲੀ ਗੱਲ ਹੈ।
ਤੇ ਬਿਲਕੁਲ ਜਿਸ ਤਰੀਕੇ ਨਾਲ ਕੋਈ ਵੀ ਅਦਾਕਾਰ ਜਿਸ ਦੇ ਵੱਲੋਂ ਫਿਲਮ ਸ਼ੂਟ ਕੀਤੀ ਹੋਵੇ ਸੋਨੀਆ ਜੀ, ਜਦੋਂ ਉਸ ਦੀ ਫਿਲਮ ਤੇ ਰੋਕ ਲੱਗ ਜਾਂਦੀ ਹੈ, ਹਾਲਾਂਕਿ ਜਿਵੇਂ ਸਭ ਨੇ ਵੇਖਿਆ ਦਿਲਜੀਤ ਦੋਸਾਂਝ ਦੇ ਵੱਲੋਂ ਇੱਕ ਪੋਸਟ ਪਾਈ ਗਈ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਹੈ, ਕਿੰਨਾ ਕੁ ਔਖਾ ਇੱਕ ਅਦਾਕਾਰ ਦੇ ਲਈ ਹੋ ਜਾਂਦਾ ਹੈ ਜਦੋਂ ਉਹਨਾਂ ਦੇ ਫੈਨਸ ਉਹਨਾਂ ਤੋਂ ਇੱਕ ਉਮੀਦ ਲਗਾ ਕੇ ਬੈਠੇ ਹੁੰਦੇ ਨੇ। ਉਤਸ਼ਾਹ ਲੋਕਾਂ ਦੇ ਵਿੱਚ ਕਾਫੀ ਇਸ ਫਿਲਮ ਨੂੰ ਲੈ ਕੇ ਪਾਇਆ ਜਾ ਰਿਹਾ ਸੀ, ਤਾਂ ਹੁਣ ਦਿਲਜੀਤ ਦੋਸਾਂਝ ਨੂੰ ਮਾਫੀ ਮੰਗਣੀ ਪੈ ਗਈ ਹੈ ਕਿਉਂਕਿ ਫਿਲਮ ਦੀ ਰਿਲੀਜ਼ ਰੋਕ ਦਿੱਤੀ ਗਈ ਹੈ।
ਇੱਕ ਜ਼ਿੰਦਗੀ ਜਿਉਂਦਾ ਹੈ ਇੱਕ ਸਕ੍ਰਿਪਟ ਦੇ ਨਾਲ, ਠੀਕ ਹੈ, ਔਰ ਜਦੋਂ ਤੱਕ ਉਹ ਸ਼ੂਟ ਹੁੰਦੀ ਹੈ ਉਦੋਂ ਤੱਕ ਉਹ ਉਸ ਕਰੈਕਟਰ ਦੇ ਵਿੱਚ ਰਹਿੰਦਾ ਹੈ। It's very difficult for an actor ਜੇ ਉਹਦੀ ਫਿਲਮ ਰਿਲੀਜ਼ ਨਾ ਕੀਤੀ ਜਾਵੇ। You know ਇੱਕ ਰਿਜ਼ਲਟ ਦਾ ਟਾਈਮ ਹੁੰਦਾ ਹੈ, ਇਹ ਉਹੋ ਜਿਹੀ ਹੀ ਭਾਵਨਾ ਹੁੰਦੀ ਹੈ ਜਦੋਂ ਤੁਸੀਂ ਇੱਕ ਐਗਜ਼ਾਮ ਦਿੰਦੇ ਹੋ, ਉਹਦਾ ਰਿਜ਼ਲਟ ਆਉਣਾ ਹੁੰਦਾ ਹੈ, ਉਸ ਤੋਂ ਪਹਿਲਾਂ ਜੇ ਉਹਦਾ ਰਿਜ਼ਲਟ ਕੈਂਸਲ ਕਰ ਦਿੱਤਾ ਜਾਵੇ। ਸੋ ਨਹੀਂ ਐਵੇਂ ਕਰਨਾ ਚਾਹੀਦਾ ਸੀਗਾ। ਸੋ I hope ਕਿ ਉਹ ਫਿਲਮ ਦੁਬਾਰਾ ਕੇਬਲ ਵਨ ਵਰਗੇ ਪਲੈਟਫਾਰਮ ਤੇ ਜਾਂ ਨੈਟਫਲਿਕਸ ਦੇ ਉੱਤੇ ਸਾਨੂੰ ਦੇਖਣ ਲਈ ਮਿਲੇ, because ਉਸ ਫਿਲਮ ਦੀ ਕਾਫੀ ਚਰਚਾ ਹੈ ਔਰ ਉਹਦੇ ਵਿੱਚ ਕਾਫੀ ਵਧੀਆ ਤਰੀਕੇ ਦੇ ਨਾਲ ਪੰਜਾਬ ਦੇ ਪ੍ਰਤੀ ਸੱਚ ਦਿਖਾਇਆ ਗਿਆ ਹੈ।
ਤਾਂ ਬਿਲਕੁਲ ਜ਼ਾਹਿਰ ਜਿਹੀ ਗੱਲ ਹੈ ਕਿ ਅਜਿਹੀਆਂ ਫਿਲਮਾਂ ਦਾ ਬਣਨਾ ਬਹੁਤ ਜ਼ਰੂਰੀ ਹੈ। ਹਾਲਾਂਕਿ ਪੰਜਾਬ ਦੇ ਵਿੱਚ ਰਿਲੀਜ਼ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੀ ਆਉਣ ਵਾਲੀ ਯੂਥ ਹੈ, ਆਉਣ ਵਾਲੀ ਜੋ ਬੱਚੇ ਨੇ, ਤਾਂ ਹੀ ਆਪਣੇ ਜੋ ਮਹਾਨ ਲੋਕ ਹੋਏ ਨੇ, ਜੋ ਪੰਜਾਬ ਦੇ ਅਸਲ ਦੇ ਵਿੱਚ ਮੁੱਦੇ ਰਹੇ ਨੇ, ਉਹਨਾਂ ਦੇ ਬਾਰੇ ਜਾਣੂ ਹੋ ਸਕਦੇ ਨੇ। ਤਾਂ ਕਿਵੇਂ ਹੁਣ ਅਗਲਾ ਜੋ ਟੀਮ ਦਾ ਕਦਮ ਰਹਿ ਸਕਦਾ ਹੈ ਇਸ ਫਿਲਮ ਨੂੰ ਰਿਲੀਜ਼ ਕਰਵਾਉਣ ਦੇ ਲਈ, ਸੋਨੀਆ ਜੀ? ਤਾਂ ਸਾਡੇ ਨਾਲ ਪੰਜਾਬੀ ਅਦਾਕਾਰਾ ਸੋਨੀਆ ਮਾਨ ਜੀ ਜੁੜੇ ਹੋਏ ਸੀ। ਫਿਲਹਾਲ ਦੇ ਲਈ ਸੋਨੀਆ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਸੀਂ ਇੱਕ ਵਾਰੀ ਮੁੜ ਤੋਂ ਮਨੋਜ ਜੋਸ਼ੀ ਜੀ ਦਾ ਰੁਖ ਕਰਾਂਗੇ। ਸਾਡੇ ਨਾਲ ਇਸੇ ਖਬਰ ਤੇ ਲਾਈਵ ਅਪਡੇਟ ਮਨੋਜ ਜੀ ਸਾਂਝਾ ਕਰ ਰਹੇ ਨੇ। ਤਾਂ ਮਨੋਜ ਜੀ, ਜਿਸ ਤਰੀਕੇ ਨਾਲ ਸੋਨੀਆ ਮਾਨ ਜੀ ਪੰਜਾਬੀ ਅਦਾਕਾਰ ਸਾਡੇ ਨਾਲ ਜੁੜੇ ਹੋਏ ਸੀ, ਹਾਲਾਂਕਿ ਜ਼ਿਕਰ ਤੁਸੀਂ ਜਿਹੜੀਆਂ ਜਿਹੜੀਆਂ ਗੱਲਾਂ ਦਾ ਉਹਨਾਂ ਦੇ ਵੱਲੋਂ ਕੀਤਾ ਗਿਆ ਤੁਸੀਂ ਵੀ ਸੁਣਿਆ, ਤਾਂ ਕਿਹੜੇ ਕੁਝ ਹੁਣ ਅਗਲੇ ਅਹਿਮ ਕਦਮ ਹੋ ਸਕਦੇ ਨੇ ਜਿਸ ਦੇ ਨਾਲ ਜੋ ਇਸ ਫਿਲਮ ਦੀ ਪੂਰੀ ਟੀਮ ਹੈ ਉਹ ਚੁੱਕੇਗੀ, ਕਿਉਂਕਿ ਫਿਲਮ ਐਮਰਜੈਂਸੀ ਰਿਲੀਜ਼ ਹੋਈ ਹੈ ਤੇ ਇੱਕ ਪਾਸੇ punjab ਪਚਾਨਵੇਂ ਜੋ ਕਿ ਰਿਲੀਜ਼ ਹੋਣ ਤੋਂ ਰੋਕ ਦਿੱਤਾ ਗਿਆ, ਤਾਂ ਕਿਵੇਂ ਇਹਨਾਂ ਚੀਜ਼ਾਂ ਨੂੰ ਬੈਲੈਂਸ ਕਰੇਗੀ ਟੀਮ?
ਹਾਂ ਬਿਲਕੁਲ ਗਗਨ, ਆਪਣਾ ਕੁਲਵਿੰਦਰ, ਆਪਾਂ ਗੱਲ ਕਰੀਏ ਕਿ ਜਦੋਂ ਕੋਈ ਫਿਲਮ ਬਣਦੀ ਹੈ ਉਹਦੇ ਪਿੱਛੇ ਬਹੁਤ ਜ਼ਿਆਦਾ ਮਿਹਨਤ ਹੁੰਦੀ ਹੈ, ਬਹੁਤ ਬੜੀ ਰਿਸਰਚ ਹੁੰਦੀ ਹੈ, ਕਾਫੀ ਰਾਤਾਂ ਜਾਗੀਆਂ ਹੁੰਦੀਆਂ ਨੇ, ਤੇ ਜਦੋਂ ਵੀ ਕੋਈ ਫਿਲਮ ਦੇ ਉੱਪਰ ਇਸ ਤਰ੍ਹਾਂ ਦੇ ਕੱਟ ਲੱਗਦੇ ਨੇ ਤੇ ਪੱਚੀ ਕੱਟ ਪਹਿਲਾਂ ਲੱਗ ਚੁੱਕੇ ਨੇ, ਤਾਂ ਜਿਹੜਾ ਆਪਾਂ ਕਹੀਏ ਐਕਟਰ ਹੁੰਦਾ ਜਾਂ ਡਾਇਰੈਕਟਰ ਹੁੰਦਾ, ਉਹਨਾਂ ਨੂੰ ਕਾਫੀ ਜਿਹੜੀ ਇਸ ਗੱਲ ਤੇ ਪਰੇਸ਼ਾਨੀ ਆਉਂਦੀ, ਕਿਉਂਕਿ ਫਿਲਮ ਦਾ ਜਿਹੜਾ ਮੂਲ ਮੰਤਵ ਆਪਾਂ ਕਹੀਏ, ਜਿਹੜੀ ਉਹਦੀ ਉਹ ਦੱਸਣਾ ਚਾਹੁੰਦਾ ਹੈ, ਜੋ ਸਮਾਜ ਨੂੰ ਸੰਦੇਸ਼ ਦੇਣਾ ਚਾਹੁੰਦਾ, ਉਹ ਕਿਤੇ ਨਾ ਕਿਤੇ ਉਹ ਜਿਹੜਾ ਹੈਗਾ ਕਾਫੀ ਹੱਦ ਤੱਕ ਧੂਮਿਲ ਹੁੰਦਾ ਹੋਇਆ ਦਿਖਾਈ ਦਿੰਦਾ ਹੁੰਦਾ। ਇਸ ਕਰਕੇ ਜਿਹੜਾ ਦੁੱਖ ਹੈ ਤੇ ਦੁੱਖ ਦੇ ਨਾਲ ਨਾਲ ਫੈਨਸ ਹੁੰਦੇ ਆ, ਜਦੋਂ ਕੋਈ ਟ੍ਰੇਲਰ ਰਿਲੀਜ਼ ਹੁੰਦਾ ਜਾਂ ਫਿਲਮ ਦੀ ਆਪਾਂ ਡੇਟ ਅਨਾਉਂਸ ਕਰ ਦਿੰਦੇ ਹਾਂ, ਉਸ ਤੋਂ ਬਾਅਦ ਉਹਨੂੰ ਜਿਹੜਾ ਬੰਦ ਕਰਨਾ ਪਵੇ ਜਾਂ ਕਹੇ ਵੀ ਇਹ ਰਿਲੀਜ਼ ਨਹੀਂ ਕਰ ਰਹੇ, ਤੇ ਉਹਦੇ ਵਿੱਚ ਬਹੁਤ ਬੜੇ ਦੁੱਖ ਦੀ ਗੱਲ ਹੁੰਦੀ ਹੈ ਫੈਨਸ ਵਾਸਤੇ ਵੀ ਤੇ ਜੋ ਪੂਰੀ ਟੀਮ ਹੈ ਉਹਨਾਂ ਵਾਸਤੇ ਵੀ। ਤੇ diljit dosanjh ਨੇ ਇਸ ਕਰਕੇ ਮਾਫੀ ਮੰਗੀ ਹੈ। ਪਰ ਆਪਾਂ ਸੋਨੀਆ ਮਾਨ ਦੀ ਗੱਲ ਕਰਦੇ ਹਾਂ, ਉਹ ਇੱਕ ਅਦਾਕਾਰਾ ਨੇ, ਉਹਨਾਂ ਨੇ ਸਪਸ਼ਟ ਗੱਲ ਕੀਤੀ ਹੈ ਕਿ ਜਿਹੜਾ ਅਦਾਕਾਰ ਹੈ, ਕੋਈ ਵੀ ਫਿਲਮ ਬਣਦੀ ਹੈ ਉਹ ਸਮਾਜ ਨੂੰ ਉਹਨਾਂ ਲੋਕਾਂ ਬਾਰੇ ਦੱਸਦੀ ਹੈ ਕਿ ਜਿਹੜੇ ਸਾਡੇ ਸਮਾਜ ਦੇ ਵਿੱਚ ਜਿਨ੍ਹਾਂ ਨੇ ਅੱਛੇ ਕੰਮ ਕੀਤੇ ਨੇ, ਜਿਹੜੇ ਮਹਾਨ ਲੋਕ ਨੇ, ਤਾਂ ਕਿ ਜਿਹੜੀ ਨਵੀਂ ਪੀੜ੍ਹੀ ਹੈਗੀ ਹੈ, ਜਿਹੜੀ ਨੌਜਵਾਨ ਪੀੜ੍ਹੀ ਹੈਗੀ ਹੈ, ਉਹਨੂੰ ਪਤਾ ਚੱਲੇ ਕਿ ਕਿਸ ਤਰ੍ਹਾਂ ਦਾ ਹਾਲਾਤ ਸੀਗੇ, ਕਿਸ ਤਰ੍ਹਾਂ ਲੋਕੀ ਕੰਮ ਕਰਦੇ ਸੀਗੇ।
ਜੀ
ਭਾਵ ਇਹ ਹੈ ਕਿ ਇਹ ਦੱਸਣ ਦੀ ਵੀ ਕੋਸ਼ਿਸ਼ ਹੁੰਦੀ ਹੈ ਕਿ ਮਾੜੇ ਤੋਂ ਮਾੜੇ ਹਾਲਾਤ ਵਿੱਚ ਵੀ ਜਿਹੜਾ ਕੰਮ ਉਹ ਕੀਤਾ ਜਾ ਸਕਦਾ ਹੈਗਾ, ਆਪਾਂ ਨੂੰ ਕਦੀ ਹਾਰਨਾ ਨਹੀਂ ਚਾਹੀਦਾ ਹੈਗਾ। ਪਰ ਇੱਥੇ ਵੀ ਉਹੀ ਗੱਲ ਆਉਂਦੀ ਹੈ ਕਿ diljit dosanjh ਹੈਗੇ ਨੇ, ਹੋਰ ਬੜੇ ਪਲੇਟਫਾਰਮ ਹੈਗੇ ਨੇ, ਆਪਾਂ ਗੱਲ ਕਰੀਏ ਕਿਤੇ ਵੀ ਉਹ ਇਸ ਨੂੰ ਰਿਲੀਜ਼ ਕਰ ਸਕਦੇ ਹਾਂ, ਪਰ ਫਿਰ ਵੀ ਇਸ ਜਗ੍ਹਾ ਦੇ ਉੱਪਰ ਆਪਾਂ ਗੱਲ ਕਰੀਏ ਕਿ ਅੱਜ ਸੱਤ ਨੂੰ ਨਹੀਂ ਹੋਏਗੀ, ਪਰ ਇਸ ਵਾਸਤੇ ਹੋਰ ਜਿਹੜੀ ਟੀਮ ਪੂਰਾ ਕੰਮ ਕਰ ਰਹੀ ਹੋਊਗੀ, ਜਿਹੜਾ ਸੈਂਸਰ ਬੋਰਡ ਹੈਗਾ ਆ ਉਹਨਾਂ ਕੋਲ ਵੀ ਜਾਏਗੀ, ਆਪਣੇ ਤਰਕ ਰੱਖੇਗੀ ਤੇ ਜੋ ਉਹਨਾਂ ਨੇ ਹੋਰ ਕੱਟ ਲਗਾਉਣ ਦੀ ਗੱਲ ਕੀਤੀ ਹੈ ਜਾਂ ਕੋਈ ਉਹ 'ਚੋਂ ਆਪੱਤੀ ਹੋਏਗੀ ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰੂਗੀ, ਕਿਉਂਕਿ ਫਿਲਮ ਜਿਹੜੀ ਹੈਗੀ ਹੈ ਲੋਕਾਂ ਵਾਸਤੇ ਬਣਾਈ ਗਈ ਹੈ। ਜਦੋਂ ਸਕਰੀਨ ਤੇ ਆਉਂਦੀ ਹੈ, ਆਪਾਂ ਗੋਲਡਨ ਸਕਰੀਨ ਤੇ ਫਿਲਮ ਆਉਂਦੀ ਹੈਗੀ ਆ, ਤਾਂ ਉਹਦੇ ਮਾਇਨੇ ਕੁਝ ਹੋਰ ਹੁੰਦੇ ਨੇ। ਜਦੋਂ ਆਪਾਂ ਕਹੀਏ ਓ ਟੀ ਟੀ ਪਲੇਟਫਾਰਮ 'ਤੇ ਜਾਂਦੀ ਹੈ ਤਾਂ ਉਹਦੇ ਕੁਝ ਮਾਇਨੇ ਹੋਰ ਹੁੰਦੇ ਨੇ। ਪਰ ਕੋਸ਼ਿਸ਼ ਹੈ ਇਹੀ ਰਹੇਗੀ ਇਹਨਾਂ ਦੀ ਕਿ ਉਹ ਜਿਹੜੀ ਫਿਲਮ ਨੂੰ ਜਿਹੜਾ ਹੈਗਾ ਗੋਲਡਨ ਸਕਰੀਨ ਤੇ ਜਿਹੜਾ ਹੈਗਾ ਸਿਨੇਮਾ ਘਰਾਂ ਦੇ ਵਿੱਚ ਜਿਹੜਾ ਹੈਗਾ ਉਹ ਰਿਲੀਜ਼ ਕੀਤਾ ਜਾ ਸਕੇ। ਇਸ ਫਿਲਮ ਦੇ ਵੀ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਜਿਹੜਾ ਕਾਲਾ ਦੌਰ ਸੀਗਾ ਉਸ ਨੂੰ ਲੈ ਕੇ ਆਪੱਤੀਆਂ ਸੀਗੀਆਂ ਪਹਿਲਾਂ ਵੀ, ਉਹਦੇ ਵਿੱਚ ਜਿਹੜੇ ਸੀਨ ਤਿਆਰ ਕੀਤੇ ਸੀ ਉਹਨਾਂ ਨੂੰ ਕਟਵਾਇਆ ਗਿਆ ਹੈਗਾ, ਜਿਹੜੇ ਜਿਸ ਦਾ ਕੀ ਲੱਗਦਾ ਕਿ ਸਮਾਜ ਦੇ ਉੱਪਰ ਕੋਈ ਅਸਰ ਪੈ ਸਕਦਾ ਹੈਗਾ। ਚਾਹੇ ਆਪਾਂ ਦਲਜੀਤ ਦੀ ਗੱਲ ਕਰਦੇ, ਚਾਹੇ ਉਹਨਾਂ ਨੇ ਕੰਗਣਾ ਦੀ ਗੱਲ ਕੀਤੀ ਹੈ, ਕੰਗਣਾ ਵਾਲੀ ਫਿਲਮ ਦੇ ਵਿੱਚੋਂ ਵੀ ਉਹ ਸੀਨ ਉਹਨੂੰ ਕੱਟਣੇ ਪਏ ਸੀਗੇ ਕੰਗਣਾ ਰਣੌਤ ਨੂੰ, ਜਿਨ੍ਹਾਂ ਦੇ ਉੱਪਰ ਜਿਹੜਾ ਸੈਂਸਰ ਬੋਰਡ ਨੂੰ ਆਪੱਤੀ ਸੀਗੀ। ਕੱਟਣ ਤੋਂ ਬਾਅਦ ਹੀ ਜਿਹੜੀ ਹੈਗੀ ਹੈ ਉਹ ਫਿਲਮ ਰਿਲੀਜ਼ ਹੋਈ ਹੈਗੀ ਹੈ। ਚਾਹੇ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਗੱਲਬਾਤ ਸੀ ਕਿ ਸੰਜੇ ਗਾਂਧੀ ਦੇ ਨਾਲ ਆਪਾਂ ਦਿਖਾਈਏ, ਉਹ ਕੱਟੀ ਗਈ ਹੈ ਬਿਲਕੁਲ ਬਿਲਕੁਲ ਉਹਦੇ ਵਿੱਚ ਕੋਈ ਗੱਲ ਨਹੀਂ ਆ ਰਹੀ ਹੈਗੀ, ਤੇ ਬਹੁਤ ਸਾਰੇ ਸੀਨ ਕੱਟੇ ਗਏ ਸੀਗੇ। ਤੇ ਉਹ ਵੀ ਇਸ ਗੱਲ ਤੋਂ ਆਹਤ ਸੀਗੀ ਕਿ ਮੇਰੀ ਫਿਲਮ ਕੱਟੀ ਗਈ ਹੈ, ਤੇ ਹੁਣ ਵੀ ਕਹਿ ਰਹੇ ਕਿ ਮੇਰੀ ਫਿਲਮ ਦੇ ਸਾਰੇ ਸੀਨ ਕੱਟੇ ਗਏ ਨੇ, ਪਰ ਫਿਰ ਵੀ ਪਤਾ ਨਹੀਂ ਕਿਉਂ ਵਿਰੋਧ ਹੈਗਾ। ਐਸਜੀਪੀਸੀ ਦਾ ਇਹ ਕਹਿਣਾ ਹੈ ਕਿ ਸਾਨੂੰ ਫਿਲਮ ਨਹੀਂ ਦਿਖਾਈ ਗਈ ਹੈਗੀ, ਬਿਨਾਂ ਦਿਖਾਏ ਰਿਲੀਜ਼ ਕੀਤੀ ਗਈ ਹੈਗੀ ਹੈ।
ਠੀਕ ਹੈ ਮਨੋਜ ਜੀ, ਲਗਾਤਾਰ ਬਣੇ ਰਹੋ ਸਾਡੇ ਨਾਲ। ਪੰਜਾਬੀ ਅਦਾਕਾਰ ਦਰਸ਼ਨ ਔਲਖ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਦਰਸ਼ਨ ਜੀ, ਤੁਹਾਡਾ Zee Punjab Haryana Himachal ਤੇ ਬਹੁਤ ਬਹੁਤ ਸਵਾਗਤ ਹੈ ਸਰ।
Thank you ਜੀ, thank you.
ਤਾਂ ਦਰਸ਼ਨ ਜੀ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਹੈ ਕਿ punjab ਪਚਾਨਵੇਂ ਫਿਲਮ ਦੀ ਰਿਲੀਜ਼ ਤੇ ਇੱਕ ਵਾਰੀ ਮੁੜ ਤੋਂ ਰੋਕ ਲੱਗੀ ਹੈ। ਕਿਵੇਂ ਸਰ ਇਹ ਜਿਹੀਆਂ ਚੀਜ਼ਾਂ ਨੂੰ ਵੇਖਦੇ ਹੋ? ਕਿਉਂ ਉਹਨਾਂ ਲੋਕਾਂ ਦੀ ਹਿਸਟਰੀ ਜਦੋਂ ਅਸੀਂ ਦੱਸਣ ਨੂੰ ਲੈ ਕੇ ਜਾਂ ਸਕਰੀਨ ਤੇ ਉਤਾਰਨ ਨੂੰ ਲੈ ਕੇ ਕੋਈ ਵੀ ਚੀਜ਼ ਸ਼ੂਟ ਕਰਦੇ ਹਾਂ, ਉਹਨਾਂ ਦੀ ਰਿਲੀਜ਼ਿੰਗ ਰੋਕ ਦਿੱਤੀ ਜਾਂਦੀ ਹੈ? ਕਿਵੇਂ ਸਰ ਇਸ ਫੈਸਲੇ ਨੂੰ ਵੇਖਦੇ ਹੋ?
ਦੇਖੋ, ਇੱਕ ਹਿਊਮਨ ਰਾਈਟਸ ਦੀ ਗੱਲ ਕਰਨ ਤੇ ਵੀ ਜੇ ਸਾਡੇ ਉੱਤੇ ਰੋਕਾਂ ਲੱਗਣਗੀਆਂ ਤਾਂ ਅਸੀਂ ਕਿਸ ਤਰ੍ਹਾਂ, ਸਾਡਾ ਇਤਿਹਾਸ ਬੜਾ ਵੱਡਾ ਪੰਜਾਬ ਦਾ, ਅਸੀਂ ਬਹੁਤ ਸਾਰੀਆਂ ਫਿਲਮਾਂ ਤੇ ਕੰਮ ਕਰਨਾ ਚਾਹੁੰਦੇ, ਫਿਲਮਾਂ ਬਣਾਉਣਾ ਚਾਹੁੰਦੇ ਹਾਂ।
ਜੀ ਬਿਲਕੁਲ।
ਇੱਕ ਉਹ ਐਡਾ ਵੱਡਾ ਸਬਜੈਕਟ ਹੈ, ਇੱਕ ਬੰਦਾ ਜਿਹੜਾ ਅਣਪਛਾਤੀਆਂ ਲਾਸ਼ਾਂ ਸੀ ਉਹਨਾਂ ਦੇ ਸੰਸਕਾਰ ਕਰ ਰਿਹਾ ਸੀ, ਉਹਨਾਂ ਦੀ ਗਿਣਤੀ ਕਰ ਰਿਹਾ ਸੀ, ਇੱਕ ਹਿਊਮਨ ਰਾਈਟਸ ਦੀ ਗੱਲ ਕਰ ਰਿਹਾ ਸੀ, ਔਰ ਉਹ ਗੱਲ ਅਸੀਂ ਨਵੇਂ ਯੂਥ ਤੱਕ ਪਹੁੰਚਾਉਣਾ ਚਾਹੁੰਦੇ ਸੀ। ਇੱਕ ਐਡਾ ਵੱਡਾ ਹੀਰੋ ਹੈ ਸਾਡਾ ਦਿਲਜੀਤ ਅੱਜ, ਤੇ ਉਹ ਬੜਾ ਮੰਦਭਾਗਾ ਹੈ। ਔਰ ਮੈਨੂੰ ਲੱਗਦਾ ਵੀ ਇਹਦੇ ਪਿੱਛੇ ਕੋਈ ਬਹੁਤ ਵੱਡੀ ਸਾਜ਼ਿਸ਼ ਹੈ, ਕਿਉਂਕਿ ਨੈਟਫਲਿਕਸ ਤੇ ਫਿਲਮ ਨੂੰ ਰੋਕਣਾ ਬੜੀ ਮੈਨੂੰ ਲੱਗਦਾ ਹਾਸੋਹੀਣਾ ਵੀ ਹੈ, ਕਿਉਂਕਿ ਵਰਲਡ ਵਾਈਡ ਉਹਨੂੰ ਰਿਲੀਜ਼ ਕਰਨ 'ਚ ਕੋਈ ਨਹੀਂ ਰੋਕ ਸਕਦਾ ਸੀਗਾ। ਪਹਿਲਾਂ ਉਹਦਾ ਟ੍ਰੇਲਰ ਜਿਹੜਾ ਯੂਟਿਊਬ ਤੋਂ ਉਡਾ ਦਿੱਤਾ ਗਿਆ, ਹੁਣ ਉਹ ਫਿਲਮ ਜਿਹੜੀ ਹੈ ਰੋਕ ਦਿੱਤੀ ਗਈ ਹੈ।
ਹੂੰ
ਇਹਦੇ ਪਿੱਛੇ ਕੌਣ ਲੋਕ ਨੇ, ਕੀ ਹੋ ਰਿਹਾ, ਜਿਹੜਾ ਐਕਟਰਾਂ ਦੀਆਂ ਜਾਂ ਸਭ ਦੀਆਂ ਪੋਸਟਾਂ ਦੇਖ ਕੇ ਮਨ ਬੜਾ ਦੁਖਿਆ, ਕਿਉਂਕਿ ਲੋਕਾਂ ਦੇ ਵਿੱਚ ਉਹ ਫਿਲਮ ਦੀ ਪ੍ਰਤੀ ਬੜਾ ਇੱਕ ਖੁਸ਼ੀ ਆ ਗਈ ਸੀਗੀ ਕਿ ਫਿਲਮ ਰਿਲੀਜ਼ ਹੋ ਰਹੀ ਹੈ ਸੱਤ ਨੂੰ।
ਜੀ
ਦੋ ਜਿਹੜੇ ਦਰਸ਼ਕ ਆ ਦੇਖਣ ਵਾਸਤੇ ਬੜੇ ਉਤਾਵਲੇ ਸੀ, ਪਰ ਅਚਾਨਕ ਉਹ ਫਿਲਮ ਨੂੰ ਬਿਲਕੁਲ ਹੀ ਬੈਨ ਕਰ ਦਿੱਤਾ ਗਿਆ।
ਬਿਲਕੁਲ ਦਰਸ਼ਨ ਜੀ, ਜਿਸ ਤਰੀਕੇ ਨਾਲ ਅਸੀਂ ਵੇਖਿਆ ਹੈ ਕਿ ਜਸਵੰਤ ਸਿੰਘ ਖਾਲੜਾ ਦਾ ਜੋ ਭੂਮਿਕਾ ਨਿਭਾ ਰਹੇ ਨੇ ਦਿਲਜੀਤ ਦੋਸਾਂਝ, ਬਹੁਤ ਹੀ ਸੁਲਝੇ ਹੋਏ ਅਦਾਕਾਰ ਤੇ ਗਾਇਕ ਨੇ। ਹਾਲਾਂਕਿ ਜਿਸ ਤਰੀਕੇ ਨਾਲ ਉਹਨਾਂ ਦੇ ਸ਼ੋਜ਼ ਤੇ ਵੀ ਕਾਫੀ ਰਿਸਟ੍ਰਿਕਸ਼ਨਸ ਜੋ ਕਿ ਲੱਗੀਆਂ ਨੇ, ਪਰ ਉਹਨਾਂ ਨੇ ਹਰ ਵਾਰ ਕੋਆਪਰੇਟ ਕੀਤਾ ਹੈ। ਪਰ ਬਹੁਤ ਸਾਰੇ ਅਜਿਹੇ ਰੀਜ਼ਨਸ ਜੋ ਕਿ ਸੈਂਸਰ ਬੋਰਡ ਦੇ ਦਿੰਦੀ ਹੈ। ਪਹਿਲਾਂ ਵੀ ਇਸ ਫਿਲਮ ਤੇ ਇੱਕੀ ਕੱਟ ਲਗਾਏ ਗਏ ਸੀ ਸੈਂਸਰ ਬੋਰਡ ਦੇ ਵੱਲੋਂ, ਜਿਸ ਤੋਂ ਬਾਅਦ ਨਿਰਦੇਸ਼ਕ ਦੇ ਵੱਲੋਂ ਬੰਬੇ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀ।
ਦੇਖੋ, ਇੱਕ ਜਦੋਂ ਇੱਕੀ ਕੱਟਾਂ ਦਾ ਮਤਲਬ ਇਹ ਹੋ ਗਿਆ ਫਿਰ ਫਿਲਮ ਪਿੱਛੇ ਰਹਿ ਕੀ ਜਾਊਗੀ, ਹਨਾ? ਜਦੋਂ ਅਸੀਂ ਕਿਸੇ ਇਤਿਹਾਸ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਜੇ ਤੁਸੀਂ ਕੱਟ ਕਰੋਗੇ ਤੇ ਜੇ ਉਹਦੇ ਵਿੱਚ ਮੇਜਰ ਪਾਰਟ ਕੱਟ ਦਿੱਤਾ ਜਾਏਗਾ ਤਾਂ ਲੋਕਾਂ ਨੂੰ ਸਮਝ ਹੀ ਨਹੀਂ ਆਏਗੀ ਫਿਲਮ ਕੀ ਬਣੀ ਹੈ ਜੀ।
ਬਿਲਕੁਲ ਜੀ
ਔਰ ਉਹ ਜਦੋਂ ਇਸ ਤਰ੍ਹਾਂ ਦੇ ਆਪਾਂ ਕਿਸੇ ਐਸੇ ਬੰਦੇ ਦੇ ਉੱਤੇ ਫਿਲਮ ਬਣਾਉਣਾ ਜਿਸ ਬੰਦੇ ਨੇ ਕੁਝ ਹਿਊਮਨ ਰਾਈਟਸ ਲਈ ਕੀਤਾ।
ਜੀ ਸਰ
ਹਿਊਮਨ ਰਾਈਟਸ ਦੀ ਗੱਲ ਅੱਜ ਸਾਡਾ ਲੋਕਤੰਤਰ, ਅਸੀਂ ਲੋਕਤੰਤਰ ਦੇ ਵਿੱਚ ਜੇ ਹਿਊਮਨ ਰਾਈਟਸ ਦੀ ਗੱਲ ਨਹੀਂ ਕਰ ਸਕਦੇ ਤੇ ਮੈਨੂੰ ਲੱਗਦਾ ਵੀ ਇਹ ਬੜਾ ਮੰਦਭਾਗਾ ਹੈ। ਔਰ ਸਾਡੇ ਜਿਹੜੇ ਲੋਕ ਅੱਗੇ ਫਿਲਮਾਂ ਬਣਾਉਣਾ ਚਾਹੁੰਦੇ, ਫਿਲਮ ਲਾਈਨ ਨਾਲ ਜੁੜੇ, ਉਹ ਕਦੇ ਵੀ ਇਸ ਇਸ ਤਰ੍ਹਾਂ ਦੇ ਵਿਸ਼ਿਆਂ ਤੇ ਸਬਜੈਕਟ ਤੇ ਕੰਮ ਨਹੀਂ ਕਰਨਗੇ, ਕਿਉਂਕਿ ਦੇਖੋ ਪ੍ਰੋਡਿਊਸਰ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਕਿੰਨਾ ਪੈਸਾ ਲੱਗਿਆ, ਕਿੰਨੇ ਐਕਟਰ ਜਿਹੜੇ ਵਿੱਚ ਜਿਹਨਾਂ ਨੇ ਕੰਮ ਕੀਤਾ, ਉਹਨਾਂ ਦੇ ਵਿੱਚ ਉਹਨਾਂ ਨੂੰ ਇਹ ਹੁੰਦਾ ਸਾਡੀ ਫਿਲਮ ਆਏਗੀ ਤੇ ਲੋਕਾਂ ਤੱਕ ਉਹਨਾਂ ਦੀ ਕਲਾ ਪਹੁੰਚੇਗੀ, ਤੇ ਲੋਕਾਂ ਦੇ ਵਿੱਚ ਜਿਹੜਾ ਇਹੋ ਜਿਹੀਆਂ ਫਿਲਮਾਂ ਦਾ ਬੇਸਬਰੀ ਨਾਲ ਇੰਤਜ਼ਾਰ ਸੀਗਾ, ਤੇ ਫਿਲਮ ਕਾਫੀ ਦੇਰ ਤੋਂ ਲਟਕਾ ਕੇ ਜਿਹੜਾ ਦੇਖੋ ਇੱਕ ਪਾਸੇ ਐਮਰਜੈਂਸੀ ਤੇ ਹੋਰ ਬਹੁਤ ਸਾਰੀਆਂ ਫਿਲਮਾਂ ਪਿੱਛੇ ਆਈਆਂ ਨੇ, ਸਾਰੀਆਂ ਫਿਲਮਾਂ ਜਿਹੜੀਆਂ ਉਹਨਾਂ ਨੂੰ ਰਿਲੀਜ਼ ਵੀ ਕਰਨ ਦਿੱਤਾ ਗਿਆ, ਸਭ ਕੁਝ ਹੋਇਆ, ਤੇ ਪੰਜਾਬ ਦੇ ਨਾਲ ਇਹ ਧੱਕਾ ਕਿਉਂ ਹੈ ਜੀ?
ਬਿਲਕੁਲ ਜੀ।
ਪੰਜਾਬ ਦੇ ਵਿੱਚ ਹੀ ਇਸ ਤਰ੍ਹਾਂ ਦਾ ਕਿਉਂ ਸਰਕਾਰਾਂ ਕਰਦੀਆਂ ਨੇ? ਹਾਲਾਂਕਿ ਸਰਕਾਰ ਵੀ ਜਿਹੜੀ ਇਸ ਟਾਈਮ ਕਾਂਗਰਸ ਦੀ ਨਹੀਂ ਹੈਗੀ, ਜੇ ਕਹੀਏ ਅਸੀਂ, ਕਿਉਂਕਿ ਉਸ ਸਮੇਂ ਕਾਂਗਰਸ ਦੀ ਸਰਕਾਰ ਸੀ ਜਦੋਂ ਸਾਰਾ ਕੁਝ ਪੰਜਾਬ 'ਚ ਵਾਪਰਿਆ, ਤੇ ਹੁਣ ਇਹਨੂੰ ਰੋਕ ਲਾਉਣਾ ਬੜਾ ਮੈਨੂੰ ਲੱਗਦਾ ਇਹ ਮੈਂ ਤਾਂ ਇਹਨੂੰ ਸਮਝਦਾ।
ਬਿਲਕੁਲ ਦਰਸ਼ਨ ਜੀ, ਤੁਸੀਂ ਇੱਕ ਸ਼ਬਦ ਦਾ ਇਸਤੇਮਾਲ ਕੀਤਾ ਹੈ ਕਿ ਪੰਜਾਬ ਦੇ ਨਾਲ ਧੱਕਾ ਕਿਉਂ, ਆਖਿਰਕਾਰ ਕਿਉਂ ਸੈਂਸਰ ਬੋਰਡ ਘਬਰਾਹਟ ਦੇ ਵਿੱਚ ਆ ਜਾਂਦੀ ਹੈ? ਕਿਉਂਕਿ ਇਹ ਉਹ ਨਾਮ ਨੇ ਜੋ ਇਤਿਹਾਸ ਦੇ ਵਿੱਚ ਹਮੇਸ਼ਾ ਜ਼ਿੰਦਾ ਰਹਿਣਗੇ, ਇਤਿਹਾਸ ਦੇ ਵਿੱਚ ਇਹ ਨਾਮ ਬੋਲਦੇ ਰਹਿਣਗੇ। ਫਿਰ ਕਿਉਂ ਨਹੀਂ ਇਹਨਾਂ ਨੂੰ ਪਰਦੇ ਤੋਂ ਉਤਾਰਨ ਦਿੱਤਾ ਜਾਂਦਾ? ਕਿਉਂ ਘਬਰਾਹਟ ਹੋ ਜਾਂਦੀ ਹੈ ਸੈਂਸਰ ਬੋਰਡ ਨੂੰ ਕਿ ਜੇ ਪੂਰੀ ਦੇ ਪੂਰੀ ਜੀਵਨੀ ਪਰਦੇ ਤੇ ਉਤਰੇਗੀ, ਸਾਡੀ ਯੂਥ ਜਾਣੇਗੀ, ਪੰਜਾਬ ਦਾ ਇਤਿਹਾਸ ਜੋ ਵੀ ਹੈ ਯੂਥ ਵੱਲੋਂ ਜਾਣਿਆ ਜਾਵੇਗਾ, ਸੈਂਸਰ ਬੋਰਡ ਨੂੰ ਇਸ ਦੇ ਵਿੱਚ ਕੀ ਪਰੇਸ਼ਾਨੀ ਹੈ?
ਦੇਖੋ ਕੀ ਹੁੰਦਾ ਜਦੋਂ ਇਸ ਤਰ੍ਹਾਂ ਦੀਆਂ ਫਿਲਮਾਂ ਬਣਦੀਆਂ ਨੇ, ਜਾਂ ਤਾਂ ਇਹ ਫਿਲਮ ਕੋਈ ਐਸੀ ਹੋਵੇ ਜਿਹਦੇ ਨਾਲ ਵੀ ਹਾਲਾਤ ਖਰਾਬ ਹੋ ਜਾਣਗੇ ਪੰਜਾਬ ਦੇ ਜਾਂ ਹੋਰ ਸਟੇਟਾਂ ਦੇ ਹਾਲਾਤ ਖਰਾਬ ਹੁੰਦੇ, ਫਿਰ ਤਾਂ ਮੈਂ ਸਮਝਦਾ ਕਿ ਫਿਲਮ ਗਲਤ ਹੈਗੀ, ਉਹਨੂੰ ਰਿਲੀਜ਼ ਨਾ ਹੋਣ ਦਿੱਤਾ ਜਾਵੇ।
ਜੀ।
ਜਦੋਂ ਗੱਲ ਹਿਊਮਨ ਰਾਈਟਸ ਦੀ ਆ ਜਾਂਦੀ ਹੈ, ਇੱਕ ਜਸਵੰਤ ਸਿੰਘ ਖਾਲੜਾ ਵਰਗਾ ਬੰਦਾ ਆਪਣੀ ਪੂਰੀ ਲਾਈਫ ਹੀ ਜਿਹੜੀ ਹੈਗੀ ਪੰਜਾਬ ਦੇ ਖਾਤੇ ਲਾ ਗਿਆ ਔਰ ਆਪਣਾ ਪਰਿਵਾਰ ਵੀ ਸਾਰਾ ਉਹ ਬੇਘਰ ਹੋ ਗਿਆ, ਤੇ ਉਸ ਬੰਦੇ ਨੂੰ ਉਸ ਬੰਦੇ ਤੇ ਫਿਲਮ ਬਣੀ ਹੈ ਅੱਜ, ਤੇ ਮੈਨੂੰ ਸਮਝ ਤੋਂ ਬਾਹਰ ਹੋਇਆ ਪਿਆ ਵੀ ਇਸ ਤਰ੍ਹਾਂ ਦੀਆਂ ਅੱਜ ਕੱਲ੍ਹ ਨੂੰ ਸਾਡੇ ਵਰਗੇ ਜਿਹੜੇ ਫਿਲਮ ਮੇਕਰ ਹੋਰ ਐਕਟਰ ਨੇ, ਉਹ ਕਿਵੇਂ ਉਹਨਾਂ ਦੀਆਂ ਉਮੀਦਾਂ ਹੁੰਦੀਆਂ ਕੁਛ ਨਵਾਂ ਕਰੀਏ, ਕੁਛ ਨਵਾਂ ਬਣਾਈਏ। ਔਰ ਸਾਡਾ ਇਤਿਹਾਸ ਬੜਾ ਵੱਡਾ, ਪੰਜਾਬ ਦੀਆਂ ਬਹੁਤ ਸਾਰੀਆਂ ਹਿਸਟਰੀ ਸਾਡੇ ਕੋਲ ਹੈ ਜਿਹਦੇ ਤੇ ਫਿਲਮਾਂ ਬਣਨੀਆਂ ਚਾਹੀਦੀਆਂ। ਤੇ ਮੈਨੂੰ ਨਹੀਂ ਲੱਗਦਾ ਕੋਈ ਫਿਲਮ ਮੇਕਰ ਬੰਬੇ ਤੋਂ, ਜਿਵੇਂ ਇਹਨਾਂ ਨੇ ਬਹੁਤ ਵੱਡੀ ਹਿੰਮਤ ਕੀਤੀ ਸੀ, ਇਸ ਤਰ੍ਹਾਂ ਦੀ ਫਿਲਮ ਬਣਾਏਗਾ ਕੱਲ੍ਹ ਨੂੰ ਕੋਈ ਬੰਦਾ।
ਜੀ
ਇਸ ਕਰਕੇ ਸਰਕਾਰਾਂ ਨੂੰ ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹ ਫਿਲਮ ਨੂੰ ਰਿਲੀਜ਼ ਕਰਨ ਦਿਓ, ਕਿਉਂਕਿ ਇਹਦੇ ਪਿੱਛੇ ਬਹੁਤ ਜਿਹੜਾ ਸੈਟਬੈਕ ਲੋਕਾਂ ਨੂੰ ਲੱਗਦਾ, ਦੇਖਣ ਵਾਲਿਆਂ ਨੂੰ ਵੀ ਤੇ ਬਣਾਉਣ ਵਾਲਿਆਂ ਨੂੰ ਵੀ ਤੇ ਜਿਹੜੇ ਐਕਟਰ ਕੰਮ ਕਰਦੇ ਉਹਨਾਂ ਨੂੰ ਵੀ।
ਹੂੰ ਠੀਕ ਹੈ, ਠੀਕ ਹੈ ਦਰਸ਼ਨ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। Zee Punjab Haryana Himachal ਤੇ ਤੁਸੀਂ ਆਪਣਾ ਪੱਖ ਰੱਖਿਆ, ਆਪਣਾ ਕੀਮਤੀ ਸਮਾਂ ਚੈਨਲ ਨੂੰ ਦਿੱਤਾ। ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤਾਂ punjab ਪਚਾਨਵੇਂ ਫਿਲਮ ਦੇ ਰਿਲੀਜ਼ ਤੇ ਇੱਕ ਵਾਰੀ ਰੋਕ ਲਗਾ ਦਿੱਤੀ ਗਈ ਹੈ। ਦੱਸਦੇ ਕਿ ਸੱਤ ਫਰਵਰੀ ਨੂੰ ਇਸ ਫਿਲਮ ਨੂੰ ਰਿਲੀਜ਼ ਕੀਤਾ ਜਾਣਾ ਸੀ, ਫਿਲਹਾਲ ਦੇ ਲਈ ਇਹ ਫਿਲਮ ਦੀ ਰਿਲੀਜ਼ਿੰਗ ਰੋਕ ਦਿੱਤੀ ਗਈ ਹੈ। ਤਾਂ ਜਗਜੀਤ, ਮਾਫ ਕਰਨਾ, diljit dosanjh ਇਹਨਾਂ ਦੇ ਵੱਲੋਂ ਪੋਸਟ ਵੀ ਇੰਸਟਾਗ੍ਰਾਮ ਤੇ ਪਾਈ ਗਈ ਹੈ। ਪੋਸਟ ਦੇ ਵਿੱਚ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਫਿਲਮ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ ਹੈ ਤੇ ਨਾਲ ਹੀ ਉਹਨਾਂ ਦੇ ਵੱਲੋਂ ਆਪਣੇ ਫੈਨਸ ਤੋਂ ਮਾਫੀ ਵੀ ਮੰਗੀ ਗਈ ਹੈ। ਤਾਂ ਪਹਿਲਾਂ ਸੱਤ ਫਰਵਰੀ ਨੂੰ ਫਿਲਮ ਰਿਲੀਜ਼ ਕਰਨ ਦਾ ਐਲਾਨ ਕੀਤਾ ਗਿਆ ਸੀ। ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਆਧਾਰਿਤ ਹੈ ਇਹ ਫਿਲਮ punjab ਪਚਾਨਵੇਂ, ਜੋ ਕਿ ਫਿਲਹਾਲ ਰਿਲੀਜ਼ ਨਹੀਂ ਹੋ ਰਹੀ।